ਹਾਂ ਦਾਦੀ, ਬੋਲ ਕੇ ਉੱਤੇ ਨੂੰ ਚੁੱਕਿਆ।
ਉਹੀ ਗੱਲ ਕਰ ਜਾਂਦੀ ਮਰ ਮਰ, ਤੂੰ ਹੋਰ ਗੱਲ ਕਰ।
ਦੱਸਿਓ, ਦੱਸ ਤਾਂ ਦਵੋ ਇੱਕ ਵਾਰੀ, ਬੋਲ ਕੇ ਉੱਤੇ ਨੂੰ ਚੱਕਿਆ।
ਪਾਲਾਂ ਤੋਂ ਇੰਟਰਵਿਊ ਆ ਨਾਲਾ।
ਇੰਟਰਵਲ ਰੈਡੀ ਹੋ ਰਹੇ।
Excuse me, stop it! Don't say that, please.
ਇੱਕ ਸੱਸ ਪਿਆਰ ਕਰਦੀ, ਇੱਕ ਘਰ ਵਾਲਾ ਪਿਆਰ ਕਰਦਾ। ਫਿਰ ਚੜੇ ਜਾਣੀ ਉਹ, ਫਿਰ ਕੁਛ ਕਰਨ ਦੀ ਲੋੜ ਹੀ ਨਹੀਂ।
ਦੱਬ ਕੇ ਸਰੋਂ ਦੇ ਤੇਲ ਚ ਉਂਗਲਾਂ ਡੁਬੋ, ਆਪੇ ਘਰ ਵਾਲੇ ਨੇ ਪਿਆਰ ਕਰਨ ਲੱਗ ਪਏ।
ਆਪੇ ਚੜ ਜਾਣੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੜਾਂਗੇ ਜੈਸਮੀਨ ਵਲੌਗਰ ਦਾ ਵੱਡਾ ਝੂਠ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਕੱਪੜੇ ਸੁੱਕਣੇ ਪਾਏ ਸੀ ਤਾਂ ਇਧਰੋਂ ਆ ਗਿਆ ਮੀਂਹ। ਜੱਸੂ ਕੱਪੜੇ ਲਾਉਣ ਦਈ ਆ ਕਿ ਮੀਂਹ ਆ ਗਿਆ ਆ।
ਇਹਨਾਂ ਦੇ ਘਰ ਦਾ ਹਾਲ ਵੇਖ ਕੇ ਲੱਗਦਾ ਵੀ ਕੱਪੜਿਆਂ ਦੀ ਦੁਕਾਨ ਦਾ ਗੋਦਾਮ ਇੱਥੇ ਹੀ ਸ਼ਿਫਟ ਹੋ ਗਿਆ। ਵਿਹੜੇ 'ਚ ਹਰ ਪਾਸੇ ਕੱਪੜੇ, ਮੋਟਰਸਾਈਕਲ ਤੇ ਕੱਪੜੇ, ਦਰਵਾਜ਼ੇ ਤੇ ਕੱਪੜੇ, ਕੁਰਸੀਆਂ ਤੇ ਕੱਪੜੇ। ਘਰ ਘੱਟ ਤੇ ਕੱਪੜਿਆਂ ਵਾਲੀ ਅਲਮਾਰੀ ਜ਼ਿਆਦਾ ਲੱਗਦਾ।
Oh my God, come on baby.
ਲੱਗਦਾ ਹਫ਼ਤੇ ਭਰ ਦੀ ਬਕਾਇਆ ਲਿਸਟ ਇੱਕੋ ਵਾਰੀ ਸਾਫ਼ ਹੋਈ ਆ। ਜੇ ਤੁਸੀਂ ਇਹ ਕੱਪੜੇ ਵਾਸ਼ਿੰਗ ਮਸ਼ੀਨ 'ਚ ਧੋਤੇ ਹੋਏ ਨਾ, ਵਾਸ਼ਿੰਗ ਮਸ਼ੀਨ ਵੀ ਰੋ ਪਈ ਹੋਊਗੀ ਵੀ ਮੈਨੂੰ ਰੋਜ਼ ਦੋ ਦੋ ਜੋੜੇ ਕੱਪੜਿਆਂ ਦੇ ਦੇ ਦਿਆ ਕਰੋ, ਤੁਸੀਂ ਤਾਂ ਇਕੱਠਾ ਟਰੱਕ ਭਰ ਕੇ ਹੀ ਲੈ ਆਂਦਾ। ਹਜੇ ਤਾਂ ਸ਼ੁਕਰ ਕਰੋ ਇਹ ਡੇਲੀ ਕੱਪੜੇ ਲਾਹੁੰਦੇ ਨਹੀਂ, ਨਹੀਂ ਤਾਂ ਇਕੱਠੇ ਕੱਪੜੇ ਵੇਖ ਕੇ ਘਰ ਲੁਧਿਆਣਾ ਫੈਕਟਰੀ ਦਾ ਮਾਲ ਲੱਗਦਾ।
ਪਾਣੀ ਪਹਿਲੇ ਰੱਖ ਦੇ ਲਿਆ ਕੇ।
ਕੱਪੜੇ ਪਾਲਾਂ ਤੋਂ ਇੰਟਰਵਿਊ ਆ ਨਾਲਾ।
ਇੰਟਰਵਲ ਰੈਡੀ ਹੋ ਰਹੇ ਆ ਜੀ।
ਇਹ ਨੌਨਸੈਂਸ ਲਾਈਨਸ ਬੋਲ ਕੇ ਤੇ ਵਲੌਗ ਦੇ ਵਿੱਚ ਉਵੇਂ ਹੀ ਅਪਲੋਡ ਕਰਕੇ ਕਿਉਂ ਇਨਸਲਟ ਕਰਵਾਉਣੇ ਹੋ ਆਪਦੀ? ਇਹ ਦੋਵੇਂ ਨੂੰਹ ਪੁੱਤ ਨਾ ਆਪਦੀ ਮਾਂ ਦੀ ਇਨਸਲਟ ਕਰਦੇ ਅਕਸਰ ਹੀ ਦਿਸ ਜਾਣਗੇ। ਬਾਕੀ ਅੱਜ ਇਹਨਾਂ ਕੋਲੇ ਕੋਈ ਕੰਟੈਂਟ ਹੈ ਨਹੀਂ ਸੀ, ਤਾਂ ਇਹਨਾਂ ਨੇ ਸੋਚਿਆ ਕਿ ਸੱਸ ਦੀ Interview ਕਰ ਲਈਏ, ਤੇ ਹੁਣ Interview ਦੇ ਵਿੱਚ ਕੀ ਰੰਗ ਲਾਉਣਗੇ ਉਹ ਆਪਾਂ ਅੱਗੇ ਦੇਖਦੇ ਹਾਂ।
ਮੈਂ ਨਹੀਂ ਪਾਪਾ, ਮੈਂ ਨਹੀਂ ਲੈਣੀ, ਮੰਮਾ ਨੂੰ ਕਹੋ।
ਪੱਤਰਕਾਰਨੀ ਜਿਹੜੀ ਮੂੰਹ ਧੋ ਕੇ ਆਊਗੀ, ਨਹਾ ਕੇ ਨਹੀਂ ਆਊਗੀ।
ਕੰਟੈਂਟ ਖਤਮ ਹੋਇਆ ਤਾਂ ਘਰ ਦੇ ਮੈਂਬਰਾਂ ਨੂੰ ਹੀ ਹਾਇਰ ਕਰ ਲਿਆ। ਅੱਜ ਚੱਲੂਗੀ ਦਾਦੀ ਪੋਤੀ ਦੀ Interview. ਪੋਤੀ ਪੁੱਛੂਗੀ, ਦਾਦੀ ਤੁਸੀਂ ਆਪਣੇ ਤਜਰਬੇ ਸ਼ੇਅਰ ਕਰੋ। ਦਾਦੀ ਕਹੂਗੀ, ਮੈਨੂੰ ਤਜਰਬਾ ਵਲੌਗਰ ਨੂੰਹ ਦੇ ਨਾਲ ਰਹਿ ਕੇ ਸਾਰਾ ਦਿਨ ਘਰ ਦੇ ਕੰਮ ਕਰਨ ਦਾ, ਤੇ ਬਾਕੀ ਜਿਹੜਾ ਥੋੜਾ ਬਹੁਤ ਤਜਰਬਾ ਰਹਿੰਦਾ ਸੀ ਜ਼ਿੰਦਗੀ ਦਾ, ਉਹ YouTube ਦੇ ਝੂਠੇ ਥੰਬਨੇਲ ਪੜ੍ਹ ਪੜ੍ਹ ਕੇ ਹੋ ਗਿਆ। ਜਿੱਦਣ ਦੀ ਵਲੌਗਰ ਨੂੰਹ ਆਈ ਆ, ਘਰ 'ਚ ਖੁਸ਼ੀ ਵੀ ਹੋਵੇ ਉਹਨੂੰ ਵੀ ਦੁੱਖ ਬਣਾ ਕੇ ਪੇਸ਼ ਕਰ ਦਿੰਦੀ ਆ। ਤੇ ਬਾਕੀ ਰਹੀ ਗੱਲ ਐਂਕਰ ਦੇ ਮੂੰਹ ਧੋਣ ਦੀ, ਨਾ ਨਹਾਉਣ ਦੀ, ਤਾਂ ਜਦੋਂ ਘਰ 'ਚ ਹਾਈਜੀਨ ਇਹੋ ਜਿਹਾ ਇਸ਼ੂ ਆ ਜਿਵੇਂ ਇਲੈਕਸ਼ਨ ਦੇ ਵਾਅਦੇ, ਤਾਂ ਬੱਚੀ ਨੂੰ ਕਿੱਥੋਂ ਚਮਕਾ ਦੇਣਗੇ? ਉਹ ਤਾਂ ਖੁਦ ਬਿਨਾਂ ਮੂੰਹ ਧੋਤੇ ਸਾਰਾ ਦਿਨ ਵਲੌਗ ਸ਼ੂਟ ਕਰ ਲੈਂਦੇ ਆ, ਉਹ ਵੀ ਨਾਈਟ ਸੂਟ 'ਚ।
तौबा तौबा तौबा, थारा मूड खराब कर दिया।
ਕਦੀ ਚੁੰਡਮ ਚੁੰਡੀ ਹੋਇਆ ਕੰਮ?
ਐਦਾਂ ਹੀ ਭਾਨ ਪੁੱਛਣੇ, ਅਸੀਂ ਦੱਸਣੇ। ਆਹੋ।
ਨਾ, ਇਦਾਂ ਦੀ ਨੌਬਤ ਆਵੇ ਹੀ ਨਾ।
ਸੱਸ ਕਹਿੰਦੀ ਐਦਾਂ ਦੀ ਨੌਬਤ ਕਦੇ ਨਾ ਆਵੇ, ਕਿਉਂਕਿ ਇਹ ਨੌਬਤ ਪਹਿਲਾਂ ਇਹਨਾਂ ਤੇ ਆ ਚੁੱਕੀ ਆ ਤੇ ਇਹਨਾਂ ਨੌ ਪੁੱਤਾਂ ਨੇ ਰੱਜ ਕੇ ਉਸ ਲੜਾਈ ਚੋਂ ਕੰਟੈਂਟ ਕੱਢਿਆ। ਕਦੇ ਥੰਬਨੇਲ ਹੁੰਦਾ ਸੀ, ਸਾਡੀ ਮੰਮੀ ਕਿਉਂ ਚਲ ਗਈ ਘਰ ਛੱਡ ਕੇ, ਕਦੇ ਕੰਟੈਂਟ ਹੁੰਦਾ ਸੀ, ਸਾਡੀ ਮੰਮੀ ਕੰਮ ਕਿਉਂ ਨਹੀਂ ਕਰਦੀ, ਤੇ ਕਦੇ ਕੁਝ ਤੇ ਕਦੇ ਕੁਝ। ਤੇ ਉਹ ਤਾਂ ਵਿਚਾਰੀ ਹੁਣ ਤਾਂ ਕੰਨਾਂ ਨੂੰ ਹੱਥ ਲਾਉਂਦੀ ਆ ਵੀ ਇਹੋ ਜਿਹੀ ਨੌਬਤ ਦੁਬਾਰਾ ਆਵੇ ਹੀ ਨਾ। ਤੁਸੀਂ ਤਾਂ ਫੜ ਕੇ ਅਗਲੇ ਦਾ ਜਲੂਸ ਕੱਢ ਦਿੰਦੇ ਆ।
ਠੰਡੀ ਸੀ ਮੌਸਮ, ਹਵਾ ਵੀ ਪੈਂਦੀ, ਬਾਰਿਸ਼ ਵੀ ਮੈਨੂੰ ਕੁਛ ਕੁਛ ਸੀ ਕਹਿੰਦੀ।
ਐਂ ਲੱਗਿਆ ਜਿਵੇਂ ਪ੍ਰੈਸ਼ਰ ਕੁੱਕਰ ਦੀ ਸੀਟੀ ਫਟ ਗਈ ਤੇ ਸੁਰਾਂ ਦੀ ਜਗ੍ਹਾ ਐਂਬੂਲੈਂਸ ਦਾ ਸਾਇਰਨ ਵੱਜਿਆ ਹੋਵੇ, ਤੇ ਬਾਕੀ ਗਾਣੇ ਦੀ ਇੱਕ ਵੀ ਲਾਈਨ ਸਹੀ ਨਹੀਂ ਗਾਈ।
ਠੰਡੀ ਸੀ ਮੌਸਮ, ਹਵਾ ਵੀ ਪੈਂਦੀ, ਬਾਰਿਸ਼ ਵੀ ਮੈਨੂੰ ਕੁਛ ਕੁਛ ਸੀ ਕਹਿੰਦੀ।
ਬਾਕੀ ਇਹਨਾਂ ਦੋਵਾਂ ਭੈਣ ਭਰਾਵਾਂ ਦੀਆਂ ਹਰਕਤਾਂ ਇੰਨੀਆਂ ਸੇਮ ਆ ਨਾ, ਇਹ ਦੋਵੇਂ ਸਿੰਗਿੰਗ ਘੱਟ ਕਰਦੇ ਆ ਤੇ ਟੌਰਚਰ ਜ਼ਿਆਦਾ।
ਬਣਾ ਰਹੇ ਆ ਜੀ ਇਹ ਅਰਬੀ, ਤੇ ਅੱਜ ਅਰਬੀ ਬਣਾਉਣ ਲੱਗੇ ਆ।
ਰੱਖ ਲੈ, ਲੈਟ ਆਉਂਦੀ ਨਹੀਂ।
ਮੰਮਾ।
ਹਾਂਜੀ ਬਿੱਟੂ।
ਜਲਦੀ ਸਬਜ਼ੀ ਬਣਾ ਦਿਓ।
ਉਹ ਤਾਂ ਬਸ ਹਲੇ ਮੈਂ ਆਟਾ ਗੁੰਨਣਾ ਆ।
ਮੰਮਾ, ਭੁੱਖ ਬਹੁਤ ਲੱਗੀ ਆ।
ਪਾਪਾ ਦਾ ਆਟਾ ਹੀ ਗੁੰਨ ਦੋ।
ਪਾਪਾ, ਆਟਾ ਗੁੰਦੋ।
ਜਦੋਂ ਲੋਕਾਂ ਦੇ ਸੁਪਨੇ ਸ਼ੁਰੂ ਹੋ ਜਾਂਦੇ ਆ, ਇਹਦੀ ਕਿਚਨ ਦੀ ਸ਼ੂਟਿੰਗ ਸ਼ੁਰੂ ਹੋ ਜਾਂਦੀ ਆ। ਦੁਨੀਆ ਦੇ ਅੱਧੇ ਲੋਕ ਰੋਟੀ ਖਾ ਕੇ, ਡਕਾਰ ਮਾਰ ਕੇ ਆਰਾਮ ਨਾਲ ਸੁੱਤੇ ਪਏ ਹੋਣੇ ਆ, ਤੇ ਇਹ ਹੁਣ ਚੁੱਲ੍ਹੇ 'ਚ ਅੱਗ ਮਚਾਉਣ ਲੱਗੀ ਆ ਤੇ ਜਵਾਕੜੀ ਵਿਚਾਰੀ ਭੁੱਖ ਨਾਲ ਤੜਫੀ ਜਾਂਦੀ ਆ। ਰਹਿੰਦੀ ਕਸਰ ਇਹਨਾਂ ਵਲੌਗਰਨੀਆਂ ਨੇ ਆਪਦੇ ਘਰ ਵਾਲਿਆਂ ਨੂੰ ਆਟਾ ਗੁੰਨਣ ਤੇ ਭਾਂਡੇ ਮਾਂਜਣ ਤੇ ਲਾਇਆ। ਇਹੀ ਹਾਲ ਹੋਣਾ ਜਦੋਂ ਘਰ ਦਾ ਸਾਰਾ ਖਰਚਾ ਆਈ ਚਲਾਈ ਘਰ ਵਾਲੀ ਦੇ ਵਲੌਗਾਂ ਤੇ ਸਿੱਟਣੀ ਆ। ਇੱਥੇ ਆਟਾ ਗੁੰਨਣ ਨਾਲੋਂ ਚੰਗਾ ਕਿ ਘਰੋਂ ਬਾਹਰ ਜਾ ਤੇ ਘਰ ਵਾਸਤੇ ਕੁਛ ਕਮਾ ਕੇ ਲਿਆ, ਸੈਲਫ ਰਿਸਪੈਕਟ ਵੀ ਵਧੂਗੀ ਤੇ ਘਰ ਦੀ ਕਮਾਈ ਵੀ। ਬਾਕੀ ਉੱਥੇ ਤਾਂ ਤੂੰ ਆਟਾ ਗੁੰਨਦਾ ਚੰਗਾ ਵੀ ਲੱਗੇ ਜਿੱਥੇ ਵਲੌਗਿੰਗ 'ਚ ਮਿਹਨਤ ਲੱਗਦੀ ਹੋਵੇ, ਸੋਚਣਾ ਪੈਂਦਾ ਹੋਵੇ ਵੀ ਕੀ ਸ਼ੂਟ ਕਰਨਾ, ਐਂਗਲ ਕਿੱਥੋਂ ਲੈਣਾ, ਐਡੀਟਿੰਗ ਕਰਨੀ ਆ, ਥੰਬਨੇਲ ਡਿਜ਼ਾਈਨ ਕਰਨਾ, ਕੰਟੈਂਟ ਕ੍ਰੀਏਟ ਕਰਨਾ। ਪਰ ਤੁਸੀਂ ਤਾਂ ਘਰ ਦੀ CCTV footage ਚੱਕ ਕੇ ਉਵੇਂ ਹੀ ਪਾ ਦੇਣੀ ਹੁੰਦੀ ਆ, ਤੇ ਫਿਰ ਤੂੰ ਸਾਰਾ ਦਿਨ ਕੀ ਕਰਦਾ? ਵਲੌਗ ਦੇ ਵਿੱਚ ਤੂੰ ਆਉਣਾ ਨਹੀਂ ਹੁੰਦਾ, ਵਲੌਗ ਸਾਰਾ ਘਰ ਵਾਲੀ ਨੇ ਬਣਾਉਣਾ, ਕੰਟੈਂਟ ਸਾਰਾ ਉਹਨੇ ਦੇਣਾ, ਤੇ ਫਿਰ ਇਸ ਤੋਂ ਚੰਗਾ ਕਿ ਤੂੰ ਆਪਦੀ ਸੈਲਫ ਰਿਸਪੈਕਟ ਤਾਂ ਬਚਾ ਕੇ ਰੱਖੇ।
ਨਹੀਂ।
ਦਾਦੀ, ਕੀ ਹੋਇਆ? ਬੋਲ ਉੱਤੇ ਚੱਕਿਆ ਵਾ ਹੈ? ਸੱਚੀ ਬੋਲ, ਉੱਤੇ ਨੂੰ ਚੱਕਿਆ? ਆਪਣੇ ਆਪ ਚੱਕਿਆ ਕਿ ਕਿਸੇ ਹੋਰ ਨੇ ਚੱਕਿਆ?
ਤੇਰੀ ਮੰਮੀ ਨੇ ਚੱਕਿਆ, ਹੁਣ ਉਹ ਵਿਚਾਰੀ ਕੀ ਦੱਸੇ।
ਚੁੱਪ ਕਰ।
ਪਹਿਲਾਂ ਤੁਸੀਂ ਦੱਸ ਤਾਂ ਦੋ, ਫੇਰ ਚੁੱਪ ਚੁੱਪ ਗਿਆ ਕਰੋ। ਹੈਂ ਹੈਂ ਦਾਦੀ, ਬੁੱਲ ਕੇ ਉੱਤੇ ਨੂੰ ਚੁੱਕਿਆ?
ਦੱਸ, ਉਹੀ ਗੱਲ ਕਰੀ ਜਾਂਦੀ ਮੁੜ ਮੁੜ, ਤੂੰ ਹੋਰ ਗੱਲ ਕਰ ਲੈ।
ਦੱਸਿਓ।
ਇਹ ਨਾ ਸੋਚਿਓ ਕਿ ਇਹ ਸਹਿਜ ਆਪਦੇ ਵੱਲੋਂ ਬੋਲਦੀ ਆ, ਇਹ ਅਕਲ ਉਹਨੂੰ ਉਹਦੇ ਮਾਪਿਆਂ ਨੇ ਦਿੱਤੀ ਆ। ਜਿਹੋ ਜਿਹੀਆਂ ਗੱਲਾਂ ਮਾਪਿਓ ਕਰਨਗੇ, ਜਵਾਕ ਨੇ ਵੀ ਤਾਂ ਉਵੇਂ ਹੀ ਬੋਲਣਾ। ਉਹ ਪਤਾ ਨਹੀਂ ਕਦੋਂ ਕੁ ਦੀ ਸੁਣਦੀ ਆਈ ਹੋਊਗੀ, ਅੱਜ ਉਹਨੇ ਸੋਚਿਆ ਮੈਂ ਦਾਦੀ ਨੂੰ ਪੁੱਛ ਹੀ ਲਵਾਂ ਵੀ ਤੁਸੀਂ ਬੁੱਲ ਕਿਉਂ ਉੱਤੇ ਨੂੰ ਚੱਕਿਆ।
Excuse me, stop it! Don't say that, please.
ਵੈਸੇ ਆਂਟੀ ਵਿਚਾਰੀ ਦੀ ਬਹੁਤ ਡਿਸਰਿਸਪੈਕਟ ਹੁੰਦੀ ਆ ਵਲੌਗ ਦੇ ਵਿੱਚ। ਇਹ ਆਪਾਂ ਵਲੌਗ ਦੀ ਸਟਾਰਟਿੰਗ 'ਚ ਵੀ ਵੇਖਿਆ ਤੇ ਹੁਣ ਵਲੌਗ ਦੇ ਲਾਸਟ ਤੱਕ ਪਹੁੰਚ ਗਏ ਆ ਤੇ ਇਹੀ ਕੁਝ ਚੱਲੀ ਜਾਂਦਾ। ਬਾਕੀ ਜਦੋਂ ਸਹਿਜ ਦੇ ਦਾਦਾ ਦਾਦੀ ਵਲੌਗ ਦੇ ਵਿੱਚ ਨਹੀਂ ਆਉਂਦੇ ਸੀ ਤਾਂ ਇਹਨਾਂ ਦੇ ਘਰ ਕੁਛ ਤਾਂ ਹੋਇਆ ਜਿਹੜਾ ਇਹਨਾਂ ਨੇ ਕਲੀਅਰ ਨਹੀਂ ਕੀਤਾ। ਉਸ ਤੋਂ ਬਾਅਦ ਹੁਣ ਦਾਦੀ ਕੰਮ ਘੱਟ ਕਰਦੀ ਆ, ਕਿਉਂਕਿ ਨਹੀਂ ਤਾਂ ਇਹਦੀ ਕੰਮ ਕਰ ਕਰਕੇ ਹਾਲਤ ਬਹੁਤ ਖਰਾਬ ਹੋ ਗਈ ਸੀ ਤੇ ਕਿੰਨਾ ਟਾਈਮ ਇਹਨੂੰ ਐਡਮਿਟ ਰਹਿਣਾ ਪਿਆ ਸੀ। ਦੋਵਾਂ ਜਵਾਕਾਂ ਨੂੰ ਸੰਭਾਲਣ ਵਾਲੀ ਇਹ ਤੇ ਦਾਦੀ ਨੂੰ ਜਵਾਕਾਂ ਖਿਲਾਫ ਸਿੱਖਿਆ ਕੀ ਦਿੱਤੀ ਆ, ਇਹ ਤੁਸੀਂ ਆਪ ਹੀ ਦੇਖ ਲਓ।
ਆ ਹੁਣ ਬੇਬੀ ਸ਼ਾਵਰ ਕਰਨਾ ਜੀ, ਉਹਦੇ ਕਰਕੇ ਭਾਈ ਥੋੜਾ ਜਿਹਾ ਰੋਪੜ ਵੀ ਸ਼ਾਪਿੰਗ ਕਰਕੇ ਆਏ ਆ ਤੇ ਹੋਰ ਵੀ ਗਿਫਟ ਗੁਫਟ ਭਾਬੀ ਨੇ ਵੀ ਲੈਣਾ ਤਾਂ ਸਮਾਨ ਜਿਹਾ ਹਨਾ, ਚਲੋ ਕੰਮ ਕਈ ਤੇ ਤਾਂ ਕਰਕੇ ਰੋਪੜੋਂ ਮੈਂ ਹੋ ਗਿਆ ਜੀ ਲੇਟ।
ਹੁਣ ਵਲੌਗਰਾਂ ਨੇ ਨਵਾਂ ਹੀ ਕੰਟੈਂਟ ਫੜ ਲਿਆ, ਬੇਬੀ ਸ਼ਾਵਰ ਪਾਰਟੀ, ਜਿਹਦਾ ਪੰਜਾਬ ਦੇ ਵਿੱਚ ਕੋਈ ਮਤਲਬ ਹੀ ਨਹੀਂ। ਦਰਅਸਲ ਇਹ ਵੈਸਟਰਨ ਕੰਟਰੀਜ਼ ਦਾ ਕਲਚਰ ਆ ਜਿੱਥੇ ਬੇਬੀ ਦਾ ਜੈਂਡਰ ਰਿਵੀਲ ਕੀਤਾ ਜਾਂਦਾ, ਤੇ ਪੰਜਾਬ ਦੇ ਵਿੱਚ ਇਹ ਸਭ ਕੁਝ ਗੈਰ ਕਾਨੂੰਨੀ ਆ। ਤਾਂ ਫਿਰ ਵਲੌਗਰਾਂ ਨੇ ਇੱਕ ਨਵਾਂ ਢੰਗ ਅਪਣਾ ਲਿਆ। ਇਹ ਬੇਬੀ ਸ਼ਾਵਰ ਤੇ ਫੋਟੋ ਸ਼ੂਟ ਕਰਦੇ ਆ ਤੇ ਕੇਕ ਕੱਟ ਲੈਂਦੇ ਆ ਤੇ ਫਿਰ ਰਿਵੀਲ ਕੀ ਕਰਦੇ ਆ? ਲਾਈਕ ਤੇ ਕਮੈਂਟ। ਇਹਨਾਂ ਦੇ ਲਈ ਹਰ ਰਸਮ ਇੱਕ ਥੰਬਨੇਲ ਦਾ ਆਈਡੀਆ। ਇਹਨਾਂ ਦੇ ਲਈ ਨਾ ਬਿਨਾਂ ਬੂੰਦਾਂ ਤੋਂ ਮੀਂਹ ਵਾਲੀ ਗੱਲ ਆ, baby shower without gender reveal. ਬਾਕੀ ਇਹਨਾਂ ਨੂੰ ਕਮੈਂਟਸ ਵੀ ਬਹੁਤ ਆਏ ਵੀ ਤੁਹਾਨੂੰ ਬੇਬੀ ਸ਼ਾਵਰ ਦਾ ਮਤਲਬ ਪਤਾ, ਤੁਸੀਂ ਸੈਲੀਬ੍ਰੇਟ ਤਾਂ ਕਰਨ ਲੱਗੇ ਆ ਪਰ ਸਾਨੂੰ ਇੱਕ ਵਾਰੀ ਮਤਲਬ ਜ਼ਰੂਰ ਦੱਸ ਦਿਓ।
बात तो सही है।
ਤੇ ਉਧਰੋਂ ਵਿਹਲੇ ਹੋਏ, ਇੱਧਰ ਮੈਡਮ ਨੇ ਡਿਊਟੀ ਲਾਤੀ, ਕਹਿੰਦੇ ਭਾਈ ਮਹਿੰਦੀ ਲਵਾਉਣੀ ਆ। ਹੈਂ, ਮਹਿੰਦੀ ਦਾ ਕੰਮ ਜਿਹੜਾ ਇਹ ਮੁੰਡਿਆਂ ਦਾ, ਇਹਨਾਂ ਨੇ ਵੀ ਸੋਚਿਆ ਵੀ ਚਲੋ ਇਹ ਤੁਸੀਂ ਅੱਗੇ ਵੀ ਸਾਡੇ ਬਲੌਗਾਂ 'ਚ ਦੇਖੇ ਵੀ ਆ, ਮੈਂ ਤੁਹਾਨੂੰ ਮਿਲਾਉਣਾ 2 ਮਿੰਟ। ਇਹਨਾਂ ਨੇ ਵੀ ਸੋਚਿਆ ਵੀ ਚਲੋ ਭਾਈ ਹੁਣ ਦਿਨ ਦਿਨ ਜਿਹੜੇ ਆਪਣੇ ਗਾਹਕ ਆ ਉਹ ਭੁਗਤਾ ਲਈਏ, ਵੀ ਚਲੋ ਉਹ ਘਰਾਂ ਦਾ ਵੀ ਚਾਹੇ ਲੇਟ ਫੇਟ ਜਾ ਕੇ ਵੀ ਲਾ ਆਵਾਂਗੇ ਹਨਾ। ਹਰੇਕ ਬੰਦੇ ਨੂੰ ਲਾਹਾ ਹੁੰਦਾ ਵੀ ਚਲੋ ਦੋ ਪੈਸੇ ਮੇਰੇ ਜ਼ਿਆਦਾ ਬਣ ਜਾਣ ਹਨਾ। ਤਾਂ ਕਰਕੇ ਇਹ ਮੁੰਡੇ ਹੁਣ ਆਏ ਆ, ਮਿਲਾਉਣਾ ਹੀ ਫੇਰ ਇਹਨਾਂ ਨਾਲ ਤੁਹਾਨੂੰ ਮੈਂ। ਤੇ ਹੁਣ ਭਾਈ ਲਾਉਨੇ ਆ ਜੀ ਫਿਰ ਮਹਿੰਦੀ।
<laughs> ਹੱਥ ਤੇ ਲਿਖ ਦਿਓ ਜੇ ਬੇਬੀ ਕਮਿੰਗ ਸੂਨ। ਵੈਸੇ ਤਾਂ ਚਲੋ ਮਹਿੰਦੀ ਦਾ ਫੰਕਸ਼ਨ ਵਿਆਹਾਂ ਤੇ ਹੁੰਦਾ, ਪਰ ਇਹ ਵਲੌਗਰ ਕਹਿੰਦੇ ਆ ਚੱਲ ਕੋਈ ਗੱਲ ਨਹੀਂ, ਕੰਟੈਂਟ ਵੱਡਾ ਬਣ ਜੂਗਾ, ਇੱਕ ਅੱਧਾ ਵਲੌਗ ਹੀ ਵੱਧ ਪੈ ਜੂ। ਵੈਸੇ ਨਾ ਖੁਸ਼ੀ ਜ਼ਾਹਰ ਕਰਨੀ ਕੋਈ ਮਾੜੀ ਗੱਲ ਨਹੀਂ ਹੈਗੀ। ਜੇ ਘਰ 'ਚ ਬੱਚਾ ਆਉਣ ਦੀ ਖੁਸ਼ੀ ਆ ਤਾਂ ਕੇਕ ਵੀ ਕੱਟਿਆ ਜਾ ਸਕਦਾ, ਮਹਿੰਦੀ ਵੀ ਲਾਈ ਜਾ ਸਕਦੀ ਆ। ਪਰ ਗੱਲ ਤਾਂ ਇਹ ਆ ਨਾ, ਇਹ ਸਾਰਾ ਕੁਝ ਖੁਸ਼ੀ ਵਾਸਤੇ ਨਹੀਂ, ਵਲੌਗਸ ਵਾਸਤੇ ਕੀਤਾ ਜਾ ਰਿਹਾ। ਮੇਬੀ ਜੇ ਇਹਨਾਂ ਦੇ ਘਰੇ ਵਲੌਗ ਨਾ ਬਣਦੇ ਹੁੰਦੇ ਤਾਂ ਇਹ ਵੀ ਕੁਛ ਨਾ ਹੁੰਦਾ, ਪਰ ਇਹਨਾਂ ਨੂੰ ਦੇਖ ਕੇ ਨਾਰਮਲ ਫੈਮਿਲੀਜ਼ ਦੇ ਵਿੱਚ ਜ਼ਰੂਰ ਕਲੇਸ਼ ਪੈਣ ਲੱਗ ਗਏ। ਭਾਈ ਇਹਨਾਂ ਦਾ ਤਾਂ ਇਹ ਬਿਜ਼ਨਸ ਆਈਡੀਆ, ਤੁਸੀਂ ਨਾ ਐਵੇਂ ਇਹਨਾਂ ਦੇ ਪਿੱਛੇ ਲੱਗਿਆ ਕਰੋ। ਬਾਕੀ ਇਹ ਮਹਿੰਦੀ ਵਾਲੇ ਮੁੰਡਿਆਂ ਤੇ ਗਿਆਨ ਦੇਈ ਜਾਂਦਾ ਕਿ ਇਹੀ ਮੁੰਡੇ ਕੱਲ ਸਾਨੂੰ ਗਾਊਨ ਫੜਾਉਣ ਆਏ ਸੀ ਤੇ ਅੱਜ ਇਹ ਸਾਰਾ ਦਿਨ ਮਹਿੰਦੀ ਲਾਉਂਦੇ ਰਹੇ ਤੇ ਈਵਨਿੰਗ ਟਾਈਮ ਹੁਣ ਸਾਡੇ ਘਰੇ ਮਹਿੰਦੀ ਲਾਉਣ ਆਏ ਆ, ਕਿਉਂਕਿ ਇਹਨਾਂ ਨੂੰ ਵੀ ਹੁੰਦਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਗਾਹਕ ਭੁਗਤਾ ਲਈਏ। ਹੁਣ ਇਹਨਾਂ ਦਾ ਝੂਠ ਅੱਗੇ ਫੜਿਆ ਜਾਊਗਾ, ਤੁਸੀਂ ਵੀਡੀਓ ਧਿਆਨ ਨਾਲ ਦੇਖਿਓ।
ਇੱਧਰ ਜਵਾਨਾਂ ਨੂੰ ਹੋਰ ਵੀ ਛੋਟੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅੱਛਾ।
ਮੁੰਡਾ ਲੈ ਕੇ ਜੀ ਮਹਿੰਦੀ ਲਾ। ਦੀਦੀ ਨੇ ਕਿਹਾ ਸੀ ਕੱਲ ਮਹਿੰਦੀ ਲਾਇਓ।
ਹਾਂ।
ਤੇ ਆਪਾਂ ਲਹਿੰਗੇ ਗਾਊਨ ਦੇਣ ਆਏ ਸੀ।
ਹਾਂ ਹਾਂ।
ਕਹਿੰਦੀ ਨਾਲ ਇਹ ਬੰਦਾ ਕੌਣ? ਮੈਂ ਕਿਹਾ ਆਪੇ ਬਿਹਾਰ ਤੋਂ ਬੰਦਾ ਜਾਣਾ ਮਿਹਨਤ ਕਰਨਾ ਹੈ ਉਹ ਮਹਿੰਦੀ ਲਾਉਣ ਆਇਆ।
ਹਾਂ।
ਦੀਦੀ ਕਹਿੰਦੀ ਤੁਸੀਂ ਅੱਜ ਦਾ ਟਾਈਮ ਹੈ ਨਹੀਂ ਆਪਣੇ ਕੋਲ, ਤੁਸੀਂ ਕੱਲ ਆ ਜਿਓ।
ਅੱਛਾ, ਕੱਲ ਮਤਲਬ ਕੱਲ ਵੀ ਲਿਆਏ ਹੋਏ ਤੇ ਸਮਾਨ?
ਕੱਲ ਤਾਂ ਦੀਦੀ ਕਹਿੰਦੀ ਕੋਈ ਹੋਣਾ ਵੀ ਘਰ ਵਿੱਚ, ਤੇ ਆਪਾਂ ਫਿਰ ਗਾਊਨ ਲੈ ਕੇ ਆਏ ਸੀ।
ਹਾਂ।
ਹੁਣ ਨਾ ਤੁਸੀਂ ਇਹਨਾਂ ਦੀ ਗਾਊਨ ਵਾਲੀ ਪਿੱਕ ਦੇਖੋ ਤੇ ਇਹਨਾਂ ਮੁੰਡਿਆਂ ਦੇ ਕੱਪੜੇ ਦੇਖੋ। ਜੇ ਇਹ ਕੱਲ ਗਾਊਨ ਲੈ ਕੇ ਆਏ ਸੀ ਤੇ ਅੱਜ ਇਹ ਉਵੇਂ ਹੀ ਆ ਗਏ, ਇਹਨਾਂ ਨੇ ਕੱਪੜੇ ਨਹੀਂ ਬਦਲੇ। ਇਹ ਆ ਇਹਨਾਂ ਵਲੌਗਰਾਂ ਦੇ ਝੂਠ। ਇੱਕ ਦਿਨ ਦੇ ਵਿੱਚ ਵਿੱਚ 3-4 ਵਲੌਗ ਸ਼ੂਟ ਕਰ ਲੈਂਦੇ ਆ ਤੇ ਅਗਲੇ ਬੰਦੇ ਤੋਂ ਵੀ ਝੂਠ ਬੁਲਵਾਉਂਦੇ ਆ। ਮੁੰਡੇ ਨੂੰ ਹੁਣ ਝੂਠ ਬੋਲਿਆ ਕਿ ਤੂੰ ਕਹਿ ਮੈਂ ਕੱਲ ਵੀ ਆਇਆ ਸੀ ਤੇ ਅੱਜ ਮੈਂ ਮਹਿੰਦੀ ਲਾਉਣ ਆਇਆ, ਤੇ ਉਹਦੇ ਤੋਂ ਵਿਚਾਰੇ ਤੋਂ ਬੋਲਿਆ ਵੀ ਨਹੀਂ ਜਾਂਦਾ। ਉਹ ਅੜ ਅੜ ਕੇ ਸੋਚ ਸੋਚ ਕੇ ਬੋਲਦਾ ਵੀ ਮੈਂ ਕਿਵੇਂ ਬੋਲਾਂ, ਕਿਉਂਕਿ 2 ਮਿੰਟ ਪਹਿਲਾਂ ਤਾਂ ਹਜੇ ਉਹ ਗਾਊਨ ਵਿਖਾ ਕੇ ਹਟਿਆ ਤੇ ਹੁਣ ਉਹਨੂੰ ਮਹਿੰਦੀ ਦਾ ਕੰਟੈਂਟ ਕੱਢਣ ਵਾਸਤੇ ਦਿਨ ਬਦਲਣ ਨੂੰ ਕਹੀ ਜਾਂਦੇ ਆ। ਉਹ ਵੀ ਵਿਚਾਰਾ ਕਹਿੰਦਾ ਹੋਊਗਾ ਕਿ ਮੈਂ ਕਿੱਥੇ ਫਸ ਗਿਆ। ਇਹਨਾਂ ਦੀ ਤਾਂ ਉਹ ਗੱਲ ਆ ਵੀ ਬੱਕਰੀ ਨੂੰ ਰੰਗ ਕੇ ਕਹਿਤਾ ਵੀ ਇਹ ਗਾਂ ਤੇ ਕੱਲ ਨੂੰ ਘੋੜਾ ਹੋ ਜੂ।
ਇਹ ਬਹੁਤ ਜ਼ਿਆਦਾ ਬਰੀਕ ਹੈ ਹਨਾ ਇਹਦਾ ਉਹ।
ਬਹੁਤ ਜ਼ਿਆਦਾ ਕੰਮ।
ਫਿਰ ਇਹਨੇ ਆਪੇ ਸਾਨੂੰ ਡਿਜ਼ਾਈਨ ਬਣਾ ਦੇਣਾ ਨਾ।
ਮਿਹਨਤ। ਇਹ ਦੇਖ ਲਓ, ਇੱਕ ਗੱਲ ਹੈ, ਦੇਖ ਲਓ ਕਿੰਨੇ ਡਿਜ਼ਾਈਨ ਇਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੋਣੇ।
ਜਦ ਹੱਥ ਚੱਲਦਾ, ਹੁਣ ਵੀਡੀਓ ਬਣਾਉਣ ਲੱਗੇ ਆਪਾਂ ਸੋਚ ਕੇ ਬੋਲਦੇ ਆ। ਪਰ ਗੱਲ ਹੈ ਇੱਕ, ਤੁਹਾਨੂੰ ਥੋੜਾ ਜਿਹਾ ਟੌਪਿਕ ਬੋਲਣਾ ਚਾਹੀਦਾ ਵੀ ਮੱਝਾਂ ਬਾਰੇ ਬੋਲ ਦੋ। ਤੁਸੀਂ 15 ਮਿੰਟ ਸੋਚਦੇ ਆ, ਚੱਲਣ ਦੋ, ਮੱਝਾਂ ਨੇ ਅੱਜ ਐਂ ਕਰਿਆ।
ਯਾਨੀ ਬੰਦਾ ਪਰਫੈਕਟ, ਬੰਦਾ ਉੱਕਣਾ ਹੀ ਪਰਫੈਕਟ ਹੋ। ਯਾਨੀ ਕਹਿਣ ਦਾ ਮਤਲਬ ਜਿੱਦਾਂ ਹੁਣ ਹਾਂ, ਜਿੱਦਾਂ ਹੁਣ ਸਾਨੂੰ ਮੰਨ ਲਓ ਕੋਈ ਕੰਟੈਂਟ ਮਿਲ ਗਿਆ, ਅਸੀਂ ਉਹਦੇ ਪ੍ਰਤੀ ਐਨ ਵਧੀਆ ਬੋਲ ਸਕਦੇ ਹਾਂ। ਹੁਣ ਇੰਨਾ ਕੁ ਐਕਸਪੀਰੀਅੰਸ ਹੋ ਗਿਆ।
ਐਕਸਪੀਰੀਅੰਸ ਹੋ ਗਿਆ।
ਹਾਂ।
ਤੁਸੀਂ ਪਾਣੀ ਚੋਂ ਮੱਖਣ ਕੱਢਣ ਵਾਲੀਆਂ ਗੱਲਾਂ ਕਰਦੇ ਆ ਤੇ ਉਹ ਅਗਲਾ ਟੈਲੈਂਟ ਦੇ ਨਾਲ ਡਿਜ਼ਾਈਨ ਬਣਾਉਂਦਾ, ਜ਼ਮੀਨ ਅਸਮਾਨ ਦਾ ਫਰਕ ਆ। ਕਹਿੰਦੇ ਕਿ ਸਾਨੂੰ ਇੰਨਾ ਐਕਸਪੀਰੀਅੰਸ ਆ, ਕੋਈ ਵੀ ਟੌਪਿਕ ਮਿਲ ਜੇ ਅਸੀਂ ਉਹਦੇ ਤੇ ਵਲੌਗ ਬਣਾ ਸਕਦੇ ਆ। ਪਰ ਤੁਹਾਡੇ ਵਲੌਗ ਦੇ ਵਿੱਚ ਟੌਪਿਕ ਹੁੰਦਾ ਹੀ ਕਦੋਂ ਆ? ਤੁਸੀਂ ਤਾਂ ਬਿਨਾਂ ਟੌਪਿਕ ਦੇ ਵੀ ਸ਼ੋਰ ਮਚਾਈ ਰੱਖਦੇ ਆ। ਕੋਈ ਕੰਮ ਨਹੀਂ ਤਾਂ ਗੱਪਾਂ ਹੀ ਸਹੀ। ਇਹ ਆ ਤੁਹਾਡੀ ਵਲੌਗਿੰਗ ਦਾ ਅਸਲੀ ਐਕਸਪੀਰੀਅੰਸ।
ਕਹਿੰਦੇ ਹੁੰਦੇ ਇੱਕ ਸੱਸ ਪਿਆਰ ਕਰਦੀ, ਇੱਕ ਘਰ ਵਾਲਾ ਪਿਆਰ ਕਰਦਾ।
ਚੜੇ ਜਾਣੀ ਜਦ ਚੜ੍ਹਨੀ ਆ।
ਚੜੇ ਜਾਣੀ ਹੋ, ਫਿਰ ਕੁਝ ਕਰਨ ਦੀ ਲੋੜ ਹੀ ਨਹੀਂ।
ਦੱਬ ਕੇ ਸਰੋਂ ਦੇ ਤੇਲ ਚ ਉਂਗਲਾਂ ਡੁਬੋ, ਆਪੇ ਘਰ ਵਾਲੇ ਨੇ ਪਿਆਰ ਕਰਨ ਲੱਗ ਪਏ।
ਆਪੇ ਚੜ ਜਣੀ, ਹੋਰ ਕਿਆ।
ਇੱਕ ਗੱਲ ਹੈ ਵੀ ਕਿਹਨੇ ਸੋਚੀ ਹੋਣੀ ਐ ਐਵੇਂ ਦੀ ਗੱਲ, ਮਤਲਬ ਵੀ ਜੇ ਡਾਰਕ ਚੜਦੀ ਤਾਂ ਪਿਆਰ ਕਰਦੇ ਆ।
ਲਓ ਜੀ। ਉਹ ਉਦਾਂ ਹੀ ਬਣਾ ਲੀਆਂ ਗੱਲਾਂ ਤੁਹਾਡੇ ਵਰਗੀਆਂ ਨੇ ਬੈਠੀਆਂ ਬੈਠੀਆਂ ਨੇ, ਇਹ ਡਾਰਕ ਚੜੇ ਫੇਰ ਜਾ।
ਸਹੀ ਹੈ ਭਾਈ, ਏਦਾਂ ਹੀ ਬਣਾ ਲਈਆਂ।
ਹੋਰ ਕਿਆ।
ਸਭ ਮੋਹ ਮਾਇਆ ਏ।
ਮੋਹ ਮਾਇਆ।
ਇਹਨਾਂ ਦੇ ਐਕਸਪੀਰੀਅੰਸ ਦਾ ਲੈਵਲ ਦੇਖ ਲਓ, ਗੱਲਾਂ ਦੇ ਗੁਬਾਰੇ ਆ ਇਹ। 15 ਮਿੰਟ ਦਾ ਵਲੌਗ ਕੱਲੀ ਮਹਿੰਦੀ ਤੋਂ ਹੀ ਕੱਢ ਲਿਆ। ਇਹਨਾਂ ਨੂੰ ਕੰਟੀਨਿਊਸ ਬਕਬਕ ਦਾ ਵਰਲਡ ਰਿਕਾਰਡ ਮਿਲਣਾ ਚਾਹੀਦਾ। ਗੱਲਾਂ ਕਰਦਿਆਂ ਕਰਦਿਆਂ ਵਿਊਅਰਸ ਨੂੰ ਹੀ ਭੁਲਾ ਦਿੰਦੇ ਆ ਵੀ ਇਹ ਵੀਡੀਓ ਸਟਾਰਟ ਕਿਉਂ ਹੋਈ ਸੀ। ਬਾਕੀ ਇਹਨਾਂ ਨੂੰ ਐਕਸਪੀਰੀਅੰਸ ਨਹੀਂ, ਇਹ ਐਕਸਪੈਰੀਮੈਂਟ ਕਰਦੇ ਆ, ਕਦੇ ਬੇਬੀ ਸ਼ਾਵਰ ਤੇ ਮਹਿੰਦੀ ਤੇ ਕਦੇ ਇੱਕ ਦਿਨ ਦੇ ਵਿੱਚ ਚਾਰ ਚਾਰ ਵਲੌਗਸ। ਇਹਨਾਂ ਦੇ ਕੋਲੇ ਇੱਕ ਚੀਜ਼ ਦਾ ਐਕਸਪੀਰੀਅੰਸ ਹੈਗਾ, ਉਹ ਆ ਚੁਗਲੀਆਂ ਕਰਨ ਦਾ ਤੇ ਐਕਸਕਿਊਜ਼ ਦੇਣ ਦਾ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਆ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।